ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਦਿੱਲੀ ਪੂਰਾ ਦੇਸ਼ ਕਿਵੇਂ ਮਨਾਉਂਦਾ ਹੈ ਜਿਸ ਤਰ੍ਹਾਂ ਵਿਦੇਸ਼ਾਂ ਵਿੱਚ ਬੈਠੇ ਸੰਗਤਾਂ ਵੱਲੋਂ ਵੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮਨਾਉਂਦੇ ਹਨ ਹਰ ਕੋਈ ਇਸ ਦਿਨ ਕੋਈ ਨਵਾਂ ਕਰਨ ਦੀ ਕੋਸ਼ਿਸ਼ ਕਰਦਾ ਹੈ ਜਿਸ ਨੂੰ ਦੇਖਦੇ ਹੋਏ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਚੋ ਪ੍ਰਾਪਤ ਸਤਿ ਮਾਚਿਵਾੜਾ ਸਾਹਿਬ ਦੇ ਸ਼ਿਗਨਾਨਕ ਦੇ ਜੀ ਦੇ ਪ੍ਰਕਾਸ਼ਪੁਰਮ ਮੌਕੇ ਤੇ ਇੱਕ ਦੁਕਾਨਦਾਰ ਵੱਲੋਂ ਦੁਕਾਨ ਦੇ ਵਿੱਚ ਮੌਜੂਦ ਹਰ ਵਸਤੂ ਸਿਰਫ 13 ਰੁਪਏ ਵਿੱਚ ਗ੍ਰਾਹਕਾਂ ਨੂੰ ਵੇਚ ਰਿਹਾ ਹੈ ਕਿਉਂਕਿ ਸਾਹਿਬ ਨੇ ਕਮਾਛਿ ਗਨਾਨਕ ਦੇ ਜੀ ਦੇ 13 13 ਦਾ ਕਹ ਦਿੱਤਾ ਸੀ ਅਤੇ 20 ਰੁਪਏ ਦੇ ਵਿੱਚ ਗਰੀਬਾਂ ਨੂੰ ਲੰਗਰ ਛਕਾਇਆ ਸੀ ਸ਼ਿਗਨਾਨਕ ਦੇਵ ਜੀ ਦੇ ਫਲਸਫੇ ਤੋਂ ਪ੍ਰੇਰਿਤ ਹੋ ਕੇ ਦੁਕਾਨਦਾਰ ਨੇ 13 ਰੁਪਏ ਦੇ ਵਿੱਚ 13 ਸਬਜ਼ੀਆਂ ਸਾਰੇ ਹੀ ਗ੍ਰਾਹਕਾਂ ਨੂੰ ਦਿੱਤੀਆਂ ਦੁਕਾਨਦਾਰ ਵੱਲੋਂ ਇਹ ਸੇਵਾ ਸਵੇਰੇ 5 ਵਜੇ ਤੋਂ ਸ਼ੁਰੂ ਕੀਤੀ ਜਾਂਦੀ ਹੈ ਜਦੋਂ ਦੁਕਾਨਦਾਰ ਨਾਲ ਗੱਲਬਾਤ ਤਾਕਤ ਸਾਰੀ ਸਬਜ਼ੀਆਂ ਵਿਕ ਜਾਂਦੀਆਂ ਹਨ ਦੁਕਾਨਦਾਰ ਨੇ ਆਖਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਦੇ ਸਮੇਂ ਸਾਨੂੰ ਉਹਨਾਂ ਦੇ ਦਿੱਤੇ ਦੇ ਸਿਧਾਂਤਾਂ ਨੂੰ ਆਪਣੇ ਜੀਵਨ ਵਿੱਚ ਸਥਾਪਿਤ ਕਰਾਉਣਾ ਚਾਹੀਦਾ ਹੈ ਉਸਨੇ ਆਖਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਮਾਜ ਵਿੱਚ ਚਲਾਇਆ ਅਨਿਸ਼ਵਾਸ, ਈਰਖਾ ਅਤੇ ਧਾਰਮਿਕ ਭ੍ਰਮਾਂ ਨੂੰ ਖਤਮ ਕਰਨ ਦਾ ਔਕਾ ਦਿੱਤਾ ਇਸ ਕਰ ਨਾਨਕ ਦੇਵ ਜੀ ਦੀ ਪ੍ਰਮੁੱਖ ਸਿਧਾਂਤ ਸਾਨੂੰ ਜ਼ਰੂਰ ਧਾਰਨ ਕਰਨੀ ਚਾਹੀਦੀ ਹੈ ਜਿਵੇਂ ਕਿ ਨਾਮ ਜਪੋ, ਕਿਰਤ ਕਰੋ ਅਤੇ ਵੰਡ ਛਕੋ ਇਹ ਖਿਆਲ ਗੁਰਸਾਹਿਬ ਨੇ ਆਪੇ ਖਿਆਲ ਲਿਆ ਕੇ ਆਏ ਜੀ ਇਹ ਮਨੋ ਖਿਆਲ ਆਂਦਾ ਹਰ ਸਾਲ ਜੀ ਗੁਰਸਾਬ ਆਪੇ ਕਿਰਪਾ ਕਰ ਦਈਏ ਕਿੰਨੇ ਸਾਲਾਂ ਤੋਂ ਲਗਾ ਰਹੇ ਹਾਂ ਇਹ 3 ਸਾਲਾਂ ਤੋਂ ਲਗਾ ਰਹੇ ਹਾਂ ਜੀ ਅਸੀਂ ਕਿੰਨੀਆਂ ਕ ਸਬਜ਼ੀਆਂ ਬਾਈ ਜੀ ਜਿਹੜੀਆਂ ਅੱਜ 13 ਰੁਪਏ ਨੂੰ ਲੱਗਦੀਆਂ ਇਹ 13 ਸਬਜ਼ੀਆਂ ਹੁੰਦੀਆਂ ਜੀ ਉਹ ਚ ਨਿੰਬੂ ਧੰਨੀਆਂ ਸਭ ਕੁਝ ਹੁੰਦਾ ਹੈ ਮਿਰਚਾਂ ਜੋ ਐਟਮਾ ਸਬਜ਼ੀ ਦੇ ਹੁੰਦੀਆਂ 13 ਸਬਜ਼ੀਆਂ ਉਹ ਫਿਰ ਆਪਾਂ ਲਗਾਣੇ ਆ ਜੀ ਅ ਭਾਈ ਜੀ ਮਹਿੰਗਾਈ ਦਾ ਜ਼ਮਾਨਾ ਹੈ ਅ ਬੜਾ ਕੁਝ ਅੱਜ ਕੱਲ 13 ਰੁਪਏ ਚ ਮੈਨੂੰ ਨਹੀਂ ਲੱਗਦਾ ਕਿ ਕੋਈ ਸਬਜ਼ੀ ਤੁਹਾਨੂੰ ਖੁਦ ਨੂੰ ਵੀ ਪੈਂਦੀ ਹੋਊਗੀ ਕਿਵੇਂ ਸਭ ਕੁਝ ਮੈਨੇਜ ਕਿਵੇਂ ਕਰਦੇ ਬਸ ਉਹ ਗੁਰਸਾਬ ਆ ਉਹਨਾਂ ਦੇ ਹੱਥ 'ਚ ਹੈ ਉਹਨਾਂ ਨੇ ਕਰਨਾ ਬਸ ਇਹ ਮੈਂ ਨਹੀਂ ਲਾਇਆ ਉਹਨਾਂ ਨੇ ਲਾਇਆ ਇਹ ਲੰਗ ਹਮ ਕਿੰਨੇ ਕ ਵਜੇ ਤੋਂ ਸ਼ੁਰੂ ਕਰਤਾ ਇਹ 6:30 ਵੇ ਸ਼ੁਰੂ ਹੋ ਜਾਂਦਾ ਜੀ 10 ਵਜੇ ਤੇ ਚੱਲੂਗਾ ਜੀ ਇਹ ਹਰ ਰੋਜ਼ ਵੀ ਐਦਾਂ ਹੀ ਸਬਜ਼ੀ ਮੈਂ ਵੇਚਦਾ ਹਰ ਰੋਜ਼ ਵੀ ਇੰਨੀ ਭੀੜ ਹੁੰਦੀ ਹੈ ਜਿਵੇਂ ਕੋ ਅੱਜ ਸਪੈਸ਼ਲ ਨਹੀਂ ਹੈਗੇ ਤੁਸੀਂ ਅੱਗੇ ਵੀ ਆ ਕੇ ਦੇਖ ਸਕਦੇ ਹੋ ਵੀਡੀਓ ਪਾਵੇਂ ਬਣਾ ਲਿਓ ਇਹ ਸਪੈਸ਼ਲ ਭੀੜ ਨੇ ਹਰ ਹਰ ਵਾਰੀ ਵੀ ਇੰਨੀ ਭੀੜ ਹੁੰਦੀ ਹਰ ਰੋਜ਼ ਰੋਜ਼ਾਨਾ ਇੰਨੀ ਰੋਜ਼ਾਨਾ ਇੰਨੀ ਹੁੰਦੀ ਥੀ ਆ ਕੇ ਦੇਖ ਲਿਓ ਪਾਵੇਂ ਰੇਟ ਜਿਹੜੇ ਆਮ ਦੇਣਾ ਚ ਹੁੰਦੇ ਉਹ ਵੀ ਘੱਟ ਆਮ ਦੀਨਾ ਨਾਲ ਬਾਜ਼ਾਰ ਨਾਲ ਘੱਟ ਹੋਣ ਗਏ ਜੀ ਹੂੰ ਜੇ ਬਾਜ਼ਾਰ ਤੁਹਾਨੂੰ ਜਿਹੜੀ ਚ 80 ਰੁਪਏ ਦੀ ਮਿਲਦੀ ਹੈ ਮੈਂ ਕੋ 50 ਰੁਪਏ ਦੀ ਲੈ ਸਕਦੇ ਹੋ ਪਾਵੇਂ ਬਾਜ਼ਾਰ ਨੂੰ ਟਰਾਈ ਕਰਕੇ ਫੇਰ ਆ ਸਕਦੇ ਹੋ ਇਹ ਨਹੀਂ ਮੈਂ ਕੰਦਾ ਮੈਂ ਝੂਠ ਬੋਲ ਰਿਹਾ ਹਾਂ ਮੈਂ ਬਾਜ਼ਾਰ ਨੂੰ ਟਰਾਈ ਕਰਕੇ ਫੇਰ ਆਓ ਬਾਕੀ ਦੇ ਦੁਕਾਨਦਾਰ ਤੁਹਾਡੇ ਨਾਲ ਬਾਕੀ ਦੇ ਦੁਕਾਨਦਾਰ ਲੱਗਦੇ ਤਾਂ ਹੈਗੇ ਜੀ ਸਾਰੇ ਲੱਗਦੇ ਆ ਜੀ ਹੁਣ ਕੀ ਉਹਨਾਂ ਨੇ ਵੀ ਕਹਿੰਨੇ ਤੂੰ ਜਾਇਜ਼ ਕਮਾ ਲਓ ਮੈਂ ਤਾਂ ਕੰਮ ਕੱਲ ਛੱਡਦਾ ਜੀ ਮੇਨ ਤਾਂ ਕੋਈ ਨਹੀਂ ਕੋਈ ਨਹੀਂ ਮੇਰੇ ਬਾਬੇ ਨਾਨੇ ਕੀ ਆਪਣਾ ਕਰਿਆਨੇ ਦਾ ਕੰਮ ਵੀ ਹੈਗਾ ਮੇਰਾ ਮੈਂ ਤਾਂ ਕਹਿੰਨਾ ਇਹ ਨਜਾਇਜ਼ ਫਾਇਦਾ ਚੱਕ ਦੇ ਜੀ ਵੀ ਯਾਰੀ ਚੀਜ਼ ਸਦਾਸੀ ਵੇਚ ਦੇ ਜੀ ਮੈਂ ਇਹਨਾਂ ਨੂੰ ਕਹਿੰਨਾ ਵੀ ਯਾਰੀ ਚੀਜ਼ 40 ਬੇਚ ਲਓ ਜੀ ਤੁਸੀਂ ਖਰਾਬ ਮਲਾ ਕੇ ਤੁਹਾਡੀ ਚਾਰੀ ਕਾਮੀ ਤੁਹਾਨੂੰ ਪੈਸੇ ਬਚਦੇ ਆ ਜੀ ਇਹ ਨਿਆਜ ਫਾਇਦਾ ਚੱਕਦੇ ਜਿਹੜੇ 13 13 ਦਾ ਫਲਸਫਾ ਕਿੰਨਾ ਸਮਾਂ ਕਾਇਮ ਰੱਖੋਗੇ ਇਹ ਬਾਬੇ ਨਾਨਕ ਨੇ ਜਦ ਤੱਕ ਰੱਖਿਆ ਤੇ ਉਦੋਂ ਤੱਕ ਚੱਲੀ ਚੱਲੂਗਾ ਜੀ ਜਦ ਤੱਕ ਗੁਰਸਾਹਿਬ ਦੀ ਕਿਰਪਾ ਹੀ ਬਾਬੇ ਨਾਨਕ ਦੀ ਕਿਰਪਾ ਹੋਊਗੀ ਪਿੱਛੇ ਥੋੜੀ ਦੇਖ ਰਹੇ ਸੀ ਕਨਫੈਕਚਰੀ ਦੀ ਦੁਕਾਨ ਆ ਉਹਦੇ ਵੀ ਰੇਟ ਘਟ ਹੁੰਦੇ ਹਾਂਜੀ ਉਹਦੇ ਹੁਣ ਮੈਂ ਦੁਕਾਨ ਤਿਆਰ ਕਰ ਲਈ ਪਹਿਲੇ ਮੇਰੇ ਕੋਲ ਸਮਾਨ ਘੱਟ ਸੀ ਹੁਣ ਥੋੜਾ ਸਮਾਨ ਪਾਉਂਗਾ ਫਿਰ ਉੱਚ 20% ਆਫ ਰੱਖੂੰਗਾ ਜੀ ਮੈਂ ਤਾਂ ਇਹੀ ਗਾਂਗਾ ਜੀ ਜਿਹੜੀ ਇਹ ਸਿਮਰਨ ਜਿਹੜਾ ਬੰਦਾ ਹੈ گرنانہ دے کے پر پر پہ 13 13 رپے میں ہر سبجی 13 رپے میں پیدا ہے چاہے انہوں بیر پہ آئی ہے چاہے انہوں کو چھیل پہ جنہیں مہنگی مرکیکی سبجی آئی ہے انہیں بیشنی ہر ایک سبجی 13 رپے میں پیدا ہے کنیا کا سبجیاں جیسے سے ہماری ہیں پارکشی بیڈلی پانچھے سبجیاں سی ہیں پھنچھے ترانی سبجیاں سی ہیں اچھا پا جی کم کر کر بہتا ہے میرا کلینی کا جی میں پریکٹس کر رہا ہے ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਮਾਂ ਕਿ ਹੱਕ ਸੱਚ ਦੀ ਖਾਓ ਜਿਹੜੀ ਕਮਾਈ ਕਰਨੀ ਹੈ ਨਾ ਆਪਣੀ ਹੱਕ ਸੱਚ ਦੀ ਕਮਾਈ ਕਰੋ ਉਹਦੇ ਵਿੱਚ ਹੀ ਬਰਕਤ ਮਿਲਣੀ ਹੈ ਠੀਕ ਹੈ ਬਾਕੀ ਗੁਨਾਨੰਦ ਦੇਵ ਜੀ ਨੇ ਜਿਵੇਂ ਸੱਚਾ ਸੌਜਾ ਦੀ ਦੁਕਾਨਦਾਰੀ ਦਾ ਉਪਦੇਸ਼ ਦਿੱਤਾ ਸੀਗਾ ਕਿ ਹਰ ਵੀਰ ਭਾਈ ਨੂੰ ਜੋ ਵੀ ਆਪਣਾ ਬਿਜ਼ਨਸ ਕਰ ਰਿਹਾ ਬੰਦਾ ਉਹਨੂੰ ਨੇਕਮਈ ਹੱਕ ਸੱਚ ਦੀ ਕਮਾਈ ਕਰਨੀ ਉਹਦੇ ਵਿੱਚ ਹੀ ਬਰਕਤ ਮਿਲੇਗੀ ਉਹਦੇ ਵਿੱਚ ਵਾਦਾ ਤੁਸੀਂ ਦੇਖੋਗੇ ਖੁਦ ਪਰਮਾਤਮਾ ਤੁਹਾਡੇ ਬਿਜ਼ਨਸ ਨੂੰ ਕਿਵੇਂ ਵਧਾਉਂਦਾ ਇਹ ਤੁਸੀਂ ਖੁਦ ਇਹਦਾ ਫਲ ਦੇਖੋਗੇ ਜੇ ਤੇ ਤੁਹਾਡੇ ਬਿਜ਼ਨਸ ਦੇ ਵਿੱਚ ਕਿਸੇ ਵੀ ਕਿਸਮ ਦੀ ਬੇਈਮਾਨੀ ਜਾਂ ਤੁਹਾਡੀ ਨੀਅਤ ਵਿੱਚ ਕੋਈ ਵੀ ਖੋਟ ਆਇਆ ਉਹਦੇ ਵਿੱਚ ਹਮੇਸ਼ਾ ਲੌਸ ਹੀ ਲੌਸ ਹੋਣਾ ਵਾ ਕਦੇ ਕੋਈ ਵਾਦਾ ਨਹੀਂ ਮਿਲਿਆ ਕਿਸੇ ਨੂੰ ਵੀ ਅਜਮਾ ਕੇ ਦੇਖ ਲਓ ਤੁਸੀਂ ਮਹਿੰਗਾਈ ਦਾ ਜ਼ਮਾਨਾ ਹੈ ਭਾਈ ਜੀ ਅੱਜਕੱਲ੍ਹ ਇਹ ਚੀਜ਼ ਕਰਨੀ ਬਹੁਤ ਮੁਸ਼ਕਿਲ ਹੋ ਜਾਂਦੀ ਹੈ ਬੜੇ ਇਹ ਤਾਂ ਬਹੁਤ ਹੀ ਭਾਗਾ ਵਾਲਾ ਬੰਦਾ ਬਹੁਤ ਗੁਨਾਹਾਂ ਦੇ ਬਾਦਸ਼ਾਹ ਤੇ ਬਾਦਸ਼ਾਹੀ ਇਹਦੇ ਉੱਤੇ ਮਿਹਰ ਬਖਸ਼ਾ ਜੋਇ ਕਰ ਰਿਹਾ ਵਾ ਨਹੀਂ ਅੱਜ ਦੇ ਮਹਿੰਗਾਈ ਦੇ ਜ਼ਮਾਨੇ ਵਿੱਚ ਤੁਸੀਂ ਦੇਖਦੇ ਹੋ ਸ਼ਹਿਰ ਦੇ ਵਿੱਚ ਬਹੁਤ ਵੱਡੇ ਵੱਡੇ ਸ਼ਾਹੂਕਾਰ ਦੁਕਾਨਦਾਰ ਬੈਠੇ ਨੇ ਉਹ ਵੀ ਕਰ ਸਕਦੇ ਨੇ ਪਰ ਜਿਹਦੇ ਉੱਤੇ ਉਸ ਦੀ ਮਿਹਰ ਆ ਉਹੀ ਕਰੇ ਹਰੇਕ ਦੇ ਵਸਦਾ ਰੋਕਣੀ ਹੈ ਗੁਨਾਨੰਕ ਪਾਸ਼ਾ ਨੇ ਜਿੱਦੋ ਤੇ ਮੇਰ ਬਖਸ਼ੀ ਆ ਉਹੀ ਕਰ ਸਕਦਾ ਔਰ ਇਸ ਇਸ ਚੀਜ਼ ਨੂੰ ਇਸ ਬੰਦੇ ਨੂੰ ਕਿਸੇ ਚੀਜ਼ ਦੀ ਕਮੀ ਵੀ ਨਹੀਂ ਜੇ ਪਤਰੀ ਹੈ ਚਾਹੇ ਸਿਰਫ 2-2 ਰੁਪਏ ਹੀ ਕਮਾਰਿਆ ਸਬਜ਼ੀ ਮੇ 2 ਰੁਪਏ 5 ਰੁਪਏ 10 ਰੁਪਏ ਹੀ ਕਮਾਰਿਆ ਨਾ ਉਹਦੇ ਵਿੱਚ ਵੀ ਇਹਨੂੰ ਕਿਉਂਕਿ ਇਹਦੀ ਨੀਅਤ ਸਾਫ ਆ ਨੇਕ ਦਿਲ ਇਨਸਾਨ ਆ ਬਸ ਇਸ ਲਈ ਕਹਿ ਰਹੇ ਆ ਕਿ ਕਿਸੇ ਦਾ ਵੀ ਇਸ ਦਾ ਨਹੀਂ ਕਿਸੇ ਵੀ ਨੇਕ ਇਨਸਾਨ ਦਾ ਕਦੇ ਦਿਲ ਨਾ ਦਿਖਾਓ ਤੇ ਹੱਕ ਸੱਚ ਦੀ ਹੀ ਕਮਾਈ ਕਰੋ ਹਾਂ ਜੀ ਹਰ ਸਾਲ ਲਗਾਉਂਦੇ ਨੇ 13-13 ਰੁਪਏ ਦੇ हिसाब ਨਾਲ ਸਬਜ਼ੀ 13 ਰੁਪਏ ਹੀ ਰੇਟ ਰੱਖਦੇ ਆ ਹਰ ਇੱਕ ਸਬਜ਼ੀ ਦਾ ਔਰ ਸ਼ਾਮ ਨੂੰ ਇਹ ਕੇਕ ਵੀ ਕਟਣਗੇ ਅਸੀਂ ਦੇਖਦੇ ਆ ਸਭ ਮੇਰੇ ਨਾਲ ਗੱਲ ਹੋਈ ਆ ਇਸ ਮਹੱਲੇ ਦੇ ਵਿੱਚ ਉਹ ਗੁਰਨਾਨਕ ਪਾਤਸ਼ਾਹ ਦੇ ਜਨਮ ਦਿਨ ਤੇ ਉੱਤੇ ਕੇਕ ਵੀ ਕਟਣਾ ਹੈ ਸਾਰੇ ਮਹੱਲੇ ਵਿੱਚ ਜਿੰਨੀ ਦੀ ਸਮਰਥਾ ਬਚਾ ਦੇ ਉਹ ਸਾਹਮਣੇ ਵਾਲੇ ਸੇਵਾ ਭਾਵਨਾ ਨਾਲ ਲੱਗਿਆ ਹੋਇਆ ਆਪਣੇ ਕੰਮ ਮੈਂ ਜਿੰਨੀ ਵੀ ਸਬਜ਼ੀਆਂ ਆਸਾਗ ਤੋਂ ਲੈ ਕੇ ਗਾਜਰੋ ਤੋਂ ਲੈ ਕੇ ਮੂੜੀਆਂ ਜੋ ਵੀ ਆ ਸਭ ਲੈ ਲਈਆਂ ਕਿੰਨੇ ਰੁਪਏ ਚ ਸਬਜ਼ੀ ਮਿਲ ਰਹੀ ਹੈ 13 ਰੁਪਏ ਸਿਰਫ 13 ਰੁਪਏ ਕੋਈ ਵੀ ਸਬਜ਼ੀ ਆ ਕੋਈ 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 ਨਹੀਂ ਸਾਰੀਆਂ ਸਬਜ਼ੀ 13 ਰੁਪਏ ਅੱਛਾ ਜਿਹੜੀ ਮਰਜ਼ੀ ਲੈ ਹਾਂ ਸਾਰੀ ਤੇ ਤੁਸੀਂ ਕਿੰਨੀਆਂ ਕਿਹੜੀ ਕਿਹੜੀ ਚੀਜ਼ ਲਿੱਤੀ ਆ ਫਿਰ ਮੈਂ ਤਾਂ ਬਹੁਤ ਕੁਝ ਲੈ ਲਿਆ ਜੋ ਵੀ ਆਇਆ ਸਭ ਲੈ ਲਿਆ ਮੈਨੇ ਹਾਂ ਕਿੰਨੇ ਕੁ ਸਾਲਾਂ ਤੋਂ ਹੀ ਲਗਾਤਾਰ ਇਸ ਤਰ੍ਹਾਂ ਹੀ ਇਹ ਕੰਮ ਹੋ ਰਿਹਾ ਹੈ ਕਿੰਨੇ ਸਾਲ ਹੋ ਗਏ 23 ਸਾਲ ਹੋ ਗਏ ਜਦੋਂ ਇਹ ਆਇਆ ਬਹੁਤ ਸਾਲ ਹੋ ਗਏ ਇਹਨੂੰ ਭਲਾ ਕਰਦੇ ਨੇ ਕਿੰਨੇ ਵਜੇ ਤੋਂ ਰਸ਼ ਪੈਣਾ مکرونی گور نانک دیو جنم دن بس میں ਇਹ 13 ਰੁਪਏ ਦੇ ਉਹ ਇਹ ਦੇ ਰਹੇ ਆ ਉਹਨਾਂ ਨੇ 13 13 ਬੋਲਿਆ ਸੀ ਨਾ ਗੁਰਨਾਨਕ ਦੇਵ ਜੀ ਨੇ ਕਿ ਉਹ ਇੰਨਾ ਭਲਾ ਕਰਦੇ ਸੀ ਓਪਨ ਦਾ ਹੀ ਇਹ ਭਲਾ ਕਰਦਾ ਸਭ ਦੇ ਹਾਂ ਹਰ ਇੱਕ ਸਾਲ ਉਹ ਹੀ ਕਰਦਾ ਬਹੁਤ ਚੰਗਾ ਇਹਦਾ ਉਹ ਵੀ 13 13 ਬੋਲਿਦਾ ਹੈ ਉਹ ਵੀ ਵਿਚਾਰੇ ਸਬਜ਼ੀ ਵੀ ਲੋਕ ਚੱਕ ਕੇ ਲੈ ਜਾਂਦੇ ਆ ਜੇ ਪੈਕਟ ਜਿਹਾ ਇਹ ਰੱਖਦੇ ਨੇ ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਪੈਕਟ ਮੇਰਾ ਕੌਣ ਲੈ ਕੇ ਚੱਕੀ ਇਹਦਾ ਕੋਈ ਗੱਲ ਨਹੀਂ ਪਰਮਾਤਮਾਏ ਬਸ ਪਰਮਾ